barnala ਦੀ ਅਨਾਜ ਮੰਡੀ ਵਿੱਚ ਕਿਸਾਨਾਂ ਨੂੰ ਫਿਰ ਤੋਂ ਖੱਜਲ ਖਰਾਬ ਹੋਣਾ ਪੈ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਅੱਸੀ ਤੋਂ ਪਚਾਸੀ ਫੀਸਦੀ ਕਣਕ barnala ਦੀ ਅਨਾਜ ਮੰਡੀ ਵਿੱਚ ਆਈ ਹੈ, ਪਰ ਵੀਹ ਤੋਂ ਪੱਚੀ ਫੀਸਦੀ ਤੱਕ ਹੀ ਲਿਫਟਿੰਗ ਹੋ ਸਕੀ ਹੈ, ਜਿਸ ਕਾਰਨ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਪਾਸੇ ਤਾਂ ਲਿਫਟਿੰਗ ਨਹੀਂ ਹੋ ਰਹੀ, ਦੂਜੇ ਪਾਸੇ ਦਿਨ ਬ ਦਿਨ ਮੌਸਮ ਖਰਾਬ ਹੋ ਰਿਹਾ ਹੈ, ਜਿਸ ਨਾਲ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਣਕ ਦੀ ਲਿਫਟਿੰਗ ਨਾ ਹੋਣ ਕਾਰਨ ਮੰਡੀ ਵਿੱਚ ਥਾਂ ਦੀ ਘਾਟ ਮਹਿਸੂਸ ਹੋ ਰਹੀ ਹੈ। ਇਸ ਤੋਂ ਇਲਾਵਾ ਦਸ ਤੋਂ ਪੰਦਰਾਂ ਫੀਸਦੀ ਕਣਕ ਕਿਸਾਨਾਂ ਦੇ ਅਜੇ ਘਰਾਂ ਵਿੱਚ ਪਈ ਹੈ। ਜੇਕਰ ਲਿਫਟਿੰਗ ਕਰਵਾਈ ਜਾਵੇ ਤਾਂ ਮੰਡੀ ਵਿੱਚ ਹੋਰ ਥਾਂ ਪੈਦਾ ਹੋ ਸਕਦੀ ਹੈ। ਕਿਸਾਨਾਂ ਨੇ barnala ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ ਅਤੇ ਲਿਫਟਿੰਗ ਦਾ ਕੰਮ ਸੁਚਾਰੂ ਢੰਗ ਨਾਲ ਸ਼ੁਰੂ ਕੀਤਾ ਜਾਵੇ।
ਜਾਗਰ ਸਿੰਘ ਜੀ।
ਜਦੋਂ ਕੀ ਗੱਲਬਾਤ ਹੈ, ਕੀ ਲਿਫਟਿੰਗ ਸਮੱਸਿਆ, ਕਿੰਨੀ ਕੀ ਸਮੱਸਿਆ?
ਦੇਖੋ ਜੀ, ਤੁਹਾਡੇ ਸਾਹਮਣੇ ਆ ਜੀ। ਹੁਣ ਬੋਰੀਆਂ ਜੇ ਚੱਕੀਆਂ ਜਾਣਗੀਆਂ ਤਾਂ ਆਹ ਭਰੀ ਜਾਊਗੀ। ਆ ਢੇਰ ਪਏ ਨੇ, ਜਗ੍ਹਾ ਹੈ ਨਹੀਂ ਇਹਨਾਂ ਨੂੰ ਭਰਨ ਵਾਸਤੇ। ਐ ਸਰਕਾਰ ਜੇ ਇਹਨਾਂ ਨੂੰ ਚੁਕਾਵੇ, ਆਪਦਾ ਪਰੇ ਉਰੇ ਕਰੇ, ਲਾਵੇ ਕਿਤੇ ਟਿਕਾਣੇ, ਫੇਰ ਹੀ ਆ ਭਰੀ ਜਾਊ ਜਿਹੜੀਆਂ ਢੇਰੀਆਂ ਪਈਆਂ। ਇੱਥੇ ਥੋੜ੍ਹੀ ਸਮੱਸਿਆ ਆ ਰਹੀ ਹੈ ਜਿਹੜੀ ਹੁਣ ਭਰਾਈ ਦੀ ਸਮੱਸਿਆ।
ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਜਲਦੀ ਲਿਫਟਿੰਗ ਹੋਵੇ, ਬਸ ਆਹ ਬੋਰੀਆਂ ਚੱਕੀਆਂ ਜਾਣ, ਇੱਥੋਂ ਜਗ੍ਹਾ ਬਣੇ, ਇੱਥੇ ਬੋਰੀਆਂ ਭਰੀਆਂ ਜਾਣ ਦੁਬਾਰਾ ਸਾਰੀਆਂ, ਜਿਹੜੇ ਮਾਲ ਰਹਿੰਦਾ ਲੋਕਾਂ ਦਾ।
ਅਸੀਂ ਜੀ ਪਝੱਤਰ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਹਦੇ ਚੋਂ ਅਸੀਂ ਵੈਸੇ ਲਵੇ ਲਾਤੇ, ਪਰ ਲਿਫਟਿੰਗ ਕਰਕੇ ਬਹੁਤ ਮੁਸ਼ਕਲ ਆ ਰਹੀ ਹੈ। ਅੱਛਾ, ਤਾਂ ਇਹੀ ਹੈ ਜੀ, ਲਿਫਟਿੰਗ ਹੋ ਜੇ ਤੇ ਕਣਕ ਹੋਰ ਵੱਢ ਕੇ ਲਾ ਦਈਏ, ਥੋੜ੍ਹੀ ਜਿਹੀ ਹਜੇ ਰਹਿ ਗਈ ਹੈ ਲੈਣ ਵਾਲੀ। ਜੋ ਜਗ੍ਹਾ ਹੀ ਨਹੀਂ ਹੈ ਜੀ, ਫਿਰ ਰੱਖੀਏ ਕਿੱਥੇ ਯਾਰ। ਮੌਸਮ ਵੀ ਖਰਾਬ ਹੈ, ਇਸ ਕਰਕੇ ਥੋੜ੍ਹਾ ਜਿਹਾ ਡਰ ਲੱਗਦਾ ਵੀ ਜੇ ਬਰਸਾਤ ਹੋ ਗਈ ਤਾਂ ਫਿਰ ਬੋਰੀਆਂ ਭਿੱਜਣਗੀਆਂ ਅਤੇ ਬਹੁਤ ਘਾਟਾ ਪਊਗਾ ਗੌਰਮੈਂਟ ਨੂੰ ਵੀ, ਸਾਨੂੰ ਵੀ ਪੈ ਰਿਹਾ ਅਤੇ ਮਾਰ ਪੈ ਰਹੀ ਹੈ, ਬਹੁਤ ਮੁਸ਼ਕਿਲ। ਮੰਗ ਇਹੀ ਹੈ ਵੀ ਲਿਫਟਿੰਗ ਵੱਧ ਤੋਂ ਵੱਧ ਹੋਵੇ, ਛੇਤੀ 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 ਹੋਣੀ ਚਾਹੀਦੀ।
ਬਰਨਾਲੇ ਅਨਾਜ ਮੰਡੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ ਜੀ। ਬੋਲੀ ਇੰਸਪੈਕਟਰ ਰੋਜ਼ ਆ ਕੇ ਬੋਲੀ ਲਗਾ ਕੇ ਜਾਂਦੇ ਨੇ ਤੇ ਹੁਣ ਦੇ ਅਰੇਬਲ ਬਹੁਤ ਵਧੀਆ ਅਰੇਬਲ ਆ ਰਹੀ ਹੈ ਜੀ। ਨੌ ਦਸ ਮੋਇਸਚਰ ਦਾ ਮਤਲਬ ਕਣਕ ਆ ਰਹੀ ਹੈ ਤੇ ਲੇਬਰ ਪੂਰਾ ਵਧੀਆ ਕੰਮ ਕਰ ਰਹੀ ਹੈ ਜੀ। ਲਿਫਟਿੰਗ ਸਮੱਸਿਆ ਸਰ ਆਇਆ ਜੀ, ਜਿ- ਜਿਵੇਂ ਮੰਨ ਲਓ ਅਰਾਈਵਲ ਤੇਜ਼ ਆ ਜਾਂਦੀ ਹੈ ਤਾਂ ਸਾਨੂੰ ਵੀ ਆੜ੍ਹਤੀ ਨੂੰ ਹੁੰਦਾ ਵੀ ਬ- ਜ਼ਿਆਦਾ ਤੋਂ ਜ਼ਿਆਦਾ ਜ਼ਿਮੀਂਦਾਰ ਨੂੰ ਘਰੇ ਭੇਜੀਏ ਤੇ ਮਾਲ ਭਰੀਏ ਜੀ। ਉਹ ਮਾਲ ਭਰਨ ਕਰਕੇ ਮੰਨ ਲਓ ਸਟੋਰੇਜ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਲਿਫਟਿੰਗ ਦਾ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਜਿਹਾ ਲਿਫਟਿੰਗ ਤੇਜ਼ ਕਰਾਵੇ, ਜਿਸ ਕਰਕੇ ਆੜ੍ਹਤੀਆਂ ਨੂੰ ਨੁਕਸਾਨ ਨਾ ਹੋਵੇ ਜੀ, ਕਿਉਂਕਿ ਪ੍ਰਤੀ ਦਿਨ ਮੌਸਮ ਖਰਾਬ ਹੋ ਰਿਹਾ ਹੈ। ਛੱਬੀ ਸਤਾਈ ਦਾ ਜਾਂ ਅਠਾਈ ਤੱਕ ਦਾ ਮੌਸਮ ਬਹੁਤ ਖਰਾਬ ਦੱਸ ਰਹੇ ਨੇ ਜੀ। ਬੋਰੀਆਂ ਬਹੁਤ ਜ਼ਿਆਦਾ ਪਈਆਂ ਨੇਗੀਆਂ, ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਨੁਕਸਾਨ ਬਹੁਤ ਝੱਲਣਾ ਪੈਣਾ ਆੜ੍ਹਤੀਆਂ ਨੂੰ ਜੀ।
ਮੇਰਾ ਨਾਮ ਦਰਸ਼ਨ ਸਿੰਘ ਸੰਘੇੜਾ, ਪ੍ਰਧਾਨ ਕੱਚਾ ਆੜ੍ਹਤੀਆ barnala.
ਹਾਂ।
ਮੈਂ ਜ਼ਿਲ੍ਹੇ ਦਾ ਵੀ ਪ੍ਰਧਾਨ ਵੀ ਹਾਂ ਅਤੇ ਮੈਂ barnala ਮੰਡੀ ਦਾ ਪ੍ਰਧਾਨ ਵੀ। ਸਮੱਸਿਆ ਤਾਂ ਜ਼ਿਆਦਾ ਲਿਫਟਿੰਗ ਦੀ ਰਹਿ ਗਈ। ਸਰਕਾਰ ਨੇ ਕੀ ਕਰਨਾ ਹੁੰਦਾ, ਸਰਕਾਰ ਨੇ ਕਿਸਾਨਾਂ ਦੀ ਜਿਹੜੀ ਜ- ਕਣਕ ਆ ਉਹ ਤੁਲ ਗਈ, ਬੋਰੀਆਂ 'ਚ ਪੈ ਗਈ ਅਤੇ ਹੁਣ ਉਦੋਂ ਬਾਅਦ ਦੇ ਵਿੱਚ ਆੜ੍ਹਤੀਏ ਜਾਣੇ ਜਾਂ ਏਜੰਸੀਆਂ ਵਾਲੇ ਜਾਣ। ਹੁਣ ਅਸੀਂ ਏਜੰਸੀਆਂ ਨਾਲ ਲੜੀ ਜਾਵਾਂਗੇ, ਕੋਈ ਮੀਂਹ ਪੈ ਗਿਆ ਤਾਂ ਇਹ ਜਮਾਂ ਬਿਲਕੁਲ ਕਣ- ਕਣਕ ਖਰਾਬ ਹੋ ਜਾਊਗੀ। ਉਦੋਂ ਬਾਅਦ ਦੇ ਵਿੱਚ ਜੇ ਨਾ ਚੱਕੀ ਗਈ ਇੱਕ ਮਹੀਨਾ, ਜੇ ਜਿਹੜੇ ਹਿਸਾਬ ਜਿਹੜੀ ਰਫ਼ਤਾਰ ਗੱਡੀਆਂ ਮਿਲ ਰਹੀਆਂ, ਜੇ ਇੱਕ ਮਹੀਨਾ ਨਾ ਚੱਕੀ ਗਈ ਤਾਂ ਸਾਰੀਆਂ ਬੋਰੀਆਂ ਦੇ ਥੱਲੇ ਖਰਾਬ ਹੋ ਜਾਣ। ਜੇ ਥੱਲੇ ਖਰਾਬ ਹੋ ਗਏ ਤਾਂ ਇਸ ਜਿਹੜੀਆਂ ਬੋਰੀਆਂ ਦੇ ਥੱਲੇ ਖਰਾਬ ਹੋ ਗਏ, ਆੜ੍ਹਤੀਆਂ ਨੂੰ ਭਰਨੇ ਪੈਣਗੇ। ਅਸੀਂ ਐਤਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਚਾਹੇ ਤੁਹਾਡੀ ਇਹ ਖਰਾਬ ਹੋਵੇ, ਬਹੱਤਰ ਘੰਟਿਆਂ ਬਾਅਦ ਤੁਸੀਂ ਆਪਦੀ ਚੱਕੋ ਨਾ ਚੱਕੋ। ਜੇ ਨਾ ਚੱਕਣਗੇ ਤਾਂ ਜਿਹੜੀ ਖਰਾਬ ਹੋਊਗੀ ਉਹ ਸਰਕਾਰ ਦੀ ਹੋਊਗੀ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਜਾ ਕੇ ਕੱਲ੍ਹ ਨੂੰ ਮਾਰਕੀਟ barnala ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇੱਕ ਡਰਾਫਟ ਦੇ ਦੇਵਾਂਗੇ, ਐਫੀਡੇਵਿਟ, ਵੀ ਬਹੱਤਰ ਘੰਟਿਆਂ ਬਾਅਦ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ। ਜੇ ਇਹ ਇੱਕ ਮਹੀਨਾ ਨਾ ਚੱਕੀ ਗਈ ਤਾਂ ਜੋ ਜਿਹੜੀ ਵੀ ਆੜ੍ਹਤੀਆਂ ਦੀ ਆੜ੍ਹਤ ਬਣਦੀ ਆ ਉਹ ਸਾਰੀ ਵਿੱਚ ਹੀ ਪੈ ਜਾਂਦੀ। ਆਮਦਨ ਤਾਂ ਤਕਰੀਬਨ ਨੱਬੇ ਪਰਸੈਂਟ ਤੇ ਪਹੁੰਚ ਗਈ, ਨੱਬੇ ਪਰਸੈਂਟ ਮੰਡੀ ਦੇ ਵਿੱਚ ਪਹੁੰਚ ਗਈ, ਜਿਹਦੇ ਚੋਂ ਨੱਬੇ ਪਰਸੈਂਟ ਤੋਂ ਵੀਹ ਪਰਸੈਂਟ ਚੱਕੀ ਗਈ ਹੈ, ਬਾਕੀ ਸੱਤਰ ਪਰਸੈਂਟ ਬੈਗ ਭਰੇ ਪਏ ਆ। ਕਿਸੇ ਨੂੰ ਕੋਈ ਫਿਕਰ ਹੀ ਨਹੀਂ। ਐਂ ਲੱਗ ਚਲੋ ਜੇ ਅੱਜ ਮੀਂਹ ਪੈ ਜੇ ਤਾਂ ਸੱਤਿਆਨਾਸ਼ ਹੋ ਗਿਆ ਸਮਝੋ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਸਰਕਾਰ ਦਾ ਵੀ ਇਹ ਜਿਹੜੇ ਕੋਈ ਲੇਬਰ ਦਾ ਰੌਲਾ, ਹੋਰ ਕਿਸੇ ਦਾ ਰੌਲਾ ਪਹਿਲਾਂ ਕਿਉਂ ਨਹੀਂ ਨਿਬੜਿਆ। ਟਰੱਕਾਂ ਵਾਲੇ ਕੋਲ ਕੋਈ ਟਰੱਕ ਨਹੀਂ। ਜੇ ਸਰਕਾਰ ਚਾਹੇ ਇਹ ਦੁਨੀਆ ਨਾਲ ਜਿਹੜੀਆਂ ਇਹਨਾਂ ਇਹਨਾਂ ਨੂੰ ਕੋਈ ਕੋਈ ਟਰੱਕ ਹੈ ਨਹੀਂਗਾ, ਸਰਕਾਰ ਚਾਹੇ ਤਾਂ ਲੋਕਲ ਮੰਡੀ ਦੇ ਵਿੱਚ ਟਰਾਲੀਆਂ ਲਾ ਦੇਣ ਤੇ ਜਿਹੜੀਆਂ ਦੂਜੀਆਂ ਮੰਡੀਆਂ ਵਿੱਚ ਵੀ ਉੱਥੇ ਟਰੱਕ ਭੇਜ ਦੇਣ। ਜੇ ਟਰੱਕ ਭੇਜ ਤੇ ਦੂਜੀਆਂ ਮੰਡੀਆਂ ਦੇ ਵਿੱਚ ਲੋਕਲ ਮੰਡੀਆਂ ਟਰਾਲੀਆਂ ਲੱਗੀਆਂ ਤਾਂ ਸਾਰੀ ਸਮੱਸਿਆ ਹੱਲ ਹੋ ਜੂਗੀ, ਕੋਈ ਸਮੱਸਿਆ ਰਹਿ ਨਹੀਂ ਸਕਦੀ। ਅਸੀਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹਦੇ ਜਿਹੜਾ ਮਾਲ ਚੱਕਿਆ ਜਾਵੇ, ਸਾਡਾ ਸਾਡਾ ਇਸ ਗੱਲ ਤੋਂ ਖਹਿੜਾ ਛੁੱਟੇ। ਕਿਉਂ ਸਰਕਾਰ ਦੀ ਹਰੇਕ ਵਾਰੀ ਨੀਤੀ ਰਹੀ ਹੈ, ਕੋਈ ਵੀ ਸਰਕਾਰ ਹੋਵੇ, ਵੀ ਕਿਹੜਾ ਜ਼ਿਮੀਂਦਾਰ ਨੂੰ ਵਿਹਲਾ ਕਰੋ, ਆੜ੍ਹਤੀਏ ਜਾਣੇ, ਉਹ ਤੋਂ ਬਾਅਦ ਏਜੰਸੀਆਂ ਜਾਣ, ਉਹ ਉਹ ਉਹਨਾਂ ਦਾ ਕੰਮ ਰਹਿ ਗਿਆ। ਜਿਹੜਾ ਨੁਕਸਾਨ ਆ ਸਾਰਾ ਆੜ੍ਹਤੀਏ ਤੇ ਪੈਂਦਾ।